1 ਜੂਨ ਨੂੰ ਵੋਟਾਂ, ਵੋਟਾਂ ਪਾਉਣ ਨੂੰ ਜਾਣਾ ਏ।
ਆ ਗਏ, ਆ ਗਏ, ਆ ਗਏ, ਦੇਸੀ ਚੈਨਲ ਦੇ ਦੇਸੀ ਰਿਪੋਰਟਰ ਆ ਗਏ। ਦਰਸ਼ਕੋ, ਮੈਨੂੰ ਵੇਖੋ, ਮੇਰਾ ਨਾਮ ਹੈ ਰਾਣੋ ਤੇ ਮੈਂ ਤੁਹਾਡੀ ਸਾਰਿਆਂ ਦੀ ਮਿਆਉ ਮਿਆਉ ਕਰਦੀ ਮਾਣੋ। ਮੈਂ ਮੰਨੀ ਪਰਮੰਨੀ ਰਿਪੋਰਟਰ ਤੇ ਮੈਨੂੰ ਨਹੀਂ ਪਤਾ? ਸੁਣਿਆ ਭਵਨ ਦੇ ਵਿੱਚ ਬੜਾ ਖਾਸ ਬੂਥ ਬਣਿਆ, ਜਿਹਨੂੰ ਕਹਿੰਦੇ ਸੁਪਰ ਮਾਡਲ ਬੂਥ। ਮੈਂ ਹਾਂ ਰਿਪੋਰਟਰ ਸ਼ੇਰਾ ਤੇ ਸੁਣਿਆ ਸੀ ਕੋਈ ਮੁਕਾਬਲਾ ਨਹੀਂ ਮੇਰਾ, ਪਰ ਆਹ ਜਿਹੜਾ ਬੂਥ ਮੈਂ ਵੇਖਣ ਡਿਆ ਨਾ, ਐਨੇ ਤੇ ਮੈਨੂੰ ਵੀ ਬੜਾ ਪਿੱਛੇ ਛੱਡ ਦਿੱਤਾ ਜੀ। ਸ਼ੇਰਾ ਜੀ, ਓ ਸ਼ੇਰਾ ਜੀ, ਵਾਕਈ ਬੂਥ ਦੀ ਤੇ ਬੜੀ ਡੁੱਸ ਨਿਕਲੀ ਪਈ ਆ ਤੇ ਜਿਹੜਾ ਵੀ ਵੋਟਰ ਇੱਥੇ ਆਊ, ਉਹ ਵਾਕਈ ਗੱਲ ਸੱਚੀ ਹੋ ਜਾਣੀ ਆ, I am a proud voter. ਤੇ ਆਓ ਦੋਨੋਂ ਜਾਣੇ ਜਾ ਕੇ ਅੰਦਰ ਵੇਖ ਕੇ ਆਈਏ ਭਲਾ ਕਿ ਇਹ ਬੂਥ ਦੇ ਅੰਦਰ ਹੋਰ ਭਲਾ ਕੀ ਖਾਸ ਗੱਲਾਂ ਨੇ। ਬੱਲੇ ਬੱਲੇ ਬੱਲੇ, ਬੱਲੇ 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 ਬਈ, ਸੁਪਰ ਮਾਡਲ ਬੂਥ, ਭਵੰਸ ਐਸ ਐਲ ਪਬਲਿਕ ਸਕੂਲ ਤੇ ਨਾਲ ਹੀ ਅੰਮ੍ਰਿਤਸਰ ਸਿਫਤੀ ਦਾ ਘਰ। ਨਹੀਂ, ਇਹ ਤੇ ਅੰਦਰ ਆਂਦਿਆਂ ਸਾਰ ਹੀ ਸਿਫਤਾਂ ਹੀ ਸਿਫਤਾਂ ਜਾਪਣ ਡਈਆਂ ਨੇ ਮਾਣੋ। ਗੱਲ ਸੁਣ ਸ਼ੇਰਿਆ, ਜੇਕਰ ਬਾਹਰ ਇਹ ਹਾਲ ਆ ਤੇ ਅੰਦਰ ਕੀ ਹੋਊ ਭਲਾ? ਚੱਲ ਜਾ ਕੇ ਜਰਾ ਰਿਪੋਰਟਿੰਗ ਤਿਆਰ ਕਰ ਹੀ ਲਈਏ। ਹੈਂ? ਹਾਏ ਨੀ ਮੈਂ ਮਰ ਗਈ। ਸ਼ੇਰਿਆ, ਇਹ ਪੋਲਿੰਗ ਬੂਥ ਆ ਕਿ ਕੋਈ ਦੂਜੀ ਦੁਨੀਆ? ਓ ਮਾਣੋ, ਮੈਨੂੰ ਤੇ ਇਹ ਪੂਰਾ ਬੂਥ ਦੇਖ ਕੇ ਇੰਜ ਜਾਪਣ ਡਿਆ ਕਿ ਜਿਵੇਂ ਅਸੀਂ ਕਿਸੇ ਬੜੇ ਸਪੈਸ਼ਲ ਮਲਟੀਪਲੈਕਸ ਦੇ ਅੰਦਰ ਆ ਗਏ ਆਂ। ਕਮਾਲ ਆ, ਕਮਾਲ ਆ ਬਈ, ਕਮਾਲ ਐ। ਆਓ ਵੋਟਰੋ, ਤੁਹਾਨੂੰ ਦੱਸੀਏ ਕਿ ਭਵੰਸ ਐਸ ਐਲ ਪਬਲਿਕ ਸਕੂਲ ਦੇ ਸੁਪਰ ਮਾਡਲ ਬੂਥ ਦੇ ਵਿੱਚ ਤੁਹਾਨੂੰ ਕਿਹੜੀਆਂ-ਕਿਹੜੀਆਂ ਅਟਰੈਕਸ਼ਨ ਦੇਖਣ ਨੂੰ ਮਿਲਣਗੀਆਂ।
ਮਤਦਾਨ ਦੇਸ਼ ਦਾ ਮੇਲਾ, ਰੰਗਲਾ ਹੈ ਪੰਜਾਬ ਅਲਬੇਲਾ, ਮਿੱਤਰੋ ਫਰਜ਼ ਨਿਭਾਉਣਾ ਏ। 1 ਜੂਨ ਨੂੰ ਵੋਟਾਂ, ਵੋਟਾਂ ਪਾਉਣ ਨੂੰ ਜਾਣਾ ਏ। 1 ਜੂਨ ਨੂੰ ਵੋਟਾਂ, ਵੋਟਾਂ ਪਾਉਣ ਨੂੰ ਜਾਣਾ ਏ।
ਨਾ ਸ਼ੇਰਾ ਜੀ, ਸ਼ੇਰਾ ਜੀ, ਮੈਨੂੰ ਤੇ ਯਕੀਨ ਹੀ ਨਹੀਂ ਹੋਣ ਡਿਆ। ਜਿਹੜੀ ਬੀਬੀ, ਜਿਹੜੀ ਭੈਣ ਇੱਥੇ ਆਪਣੇ ਬੱਚੇ ਦੇ ਨਾਲ ਆਊਗੀ ਨਾ, ਬੱਚੇ ਨੂੰ ਤੇ ਲੱਗ ਮੌਜਾਂ ਜਾਣੀਆਂ। ਦੇਖਿਆ, ਕਰੱਚ ਬਣਾਇਆ ਕਰੱਚ। ਬੱਚਾ ਤੇ ਭਾਵੇਂ ਬਿੱਟੂ ਹੋਵੇ, ਬਬਲੂ ਹੋਵੇ, ਉਹਨੇ ਤੇ ਕਹਿਣਾ, "ਮੰਮੀ, ਮੰਮੀ, ਜਾ ਤੂੰ ਵੋਟ ਪਾ ਲਿਆ ਤੇ ਘਰ ਨੂੰ ਜਾ, ਮੈਂ ਤੇ ਇੱਥੇ ਹੀ ਖੇਡੂੰ।" ਮਾਣੋ ਜੀ, ਮਾਣੋ ਜੀ, ਮੈਨੂੰ ਪਤਾ ਲੱਗਾ ਕਿ ਇੱਥੇ ਸੱਭਿਆਚਾਰਕ ਪ੍ਰੋਗਰਾਮ ਵੀ ਹੋਣ ਵਾਲੇ ਨੇ। ਨਾ ਮੇਰਾ ਤੇ ਹੁਣੇ ਹੀ ਗਾਣ ਨੂੰ ਬੜਾ ਦਿਲ ਕਰਨ ਡਿਆ ਜੇ ਕਿ ਮੈਂ ਲੋਕਤੰਤਰ ਦੇ ਇਸ ਮੇਲੇ ਦੇ ਵਿੱਚ ਛਾਲਾਂ ਮਾਰ ਮਾਰ ਕੇ ਗਾਣਾ ਗਾਵਾਂ। ਓ ਜੀਟੀ ਰੋਡ ਤੇ, ਜੀਟੀ ਰੋਡ ਤੇ ਦੁਹਾਈਆਂ ਪਾਵੇ ਕਿ ਯਾਰਾਂ ਦਾ ਟਰੱਕ ਬੱਲੀਏ। ਨਾ ਤੁਹਾਨੂੰ ਪੰਜਾਬੀ ਗਾਣਾ ਕੋਈ ਚੱਜ ਦਾ ਨਹੀਂ ਨਜ਼ਰ ਆਉਂਦਾ? ਮੈਂ ਤੇ ਗਾਵਾਂਗੀ, ਬੱਤੀ ਬਾਲ ਕੇ ਬਨੇਰੇ ਉੱਤੇ ਰੱਖਣੀ ਆਂ, ਗਲੀ ਭੁੱਲ ਨਾ ਜਾਵੇ ਵੋਟਰ ਮੇਰਾ, ਹਾਏ ਨੀ ਬੱਤੀ ਬਾਲ ਕੇ ਬਨੇਰੇ ਉੱਤੇ ਰੱਖਣੀ ਆਂ। ਬੱਲੇ ਬੱਲੇ ਬੱਲੇ, ਭਵੰਸ ਐਸਐਲ ਦਾ ਸੁਪਰ ਮਾਡਲ ਬੂਥ। ਮੈਂ ਹਾਂ ਰਿਪੋਰਟਰ ਸ਼ੇਰਾ ਤੇ ਕੋਈ ਮੁਕਾਬਲਾ ਨਾ ਮੇਰਾ। ਨਾ ਮੁਕਾਬਲਾ ਤੇਰਾ ਨਹੀਂ, ਮੁਕਾਬਲਾ ਮੇਰਾ ਵੀ ਕੋਈ ਨਹੀਂ। ਮੈਂ ਹਾਂ ਰਿਪੋਰਟਰ ਰਾਣੋ ਤੇ ਸਾਰਿਆਂ ਦੀ ਮਿਆਉ ਮਿਆਉ ਕਰਦੀ ਮਾਣੋ। ਸ਼ੇਰਾ ਜੀ, ਸ਼ੇਰਾ ਜੀ, ਆਓ ਸਾਹਮਣੇ ਮੈਡਮ ਬੈਠੀ ਆ ਤੇ ਉਹਨਾਂ ਨੂੰ ਪੁੱਛਦੇ ਆਂ ਕਿ ਸੁਪਰ ਮਾਡਲ ਬੂਥ ਦੇ ਵਿੱਚ ਕਿਹੜੀਆਂ-ਕਿਹੜੀਆਂ ਸਹੂਲਤਾਂ ਮਿਲਣ ਜਾ ਰਹੀਆਂ ਨੇ। ਮੈਡਮ ਜੀ, ਮੈਡਮ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮੈਂ ਹਾਂ ਰਿਪੋਰਟਰ ਸ਼ੇਰਾ ਤੇ ਕੋਈ ਮੁਕਾਬਲਾ ਨਹੀਂ ਮੇਰਾ। ਤੇ ਮੈਡਮ, ਮੈਂ ਹਾਂ ਰਿਪੋਰਟਰ ਰਾਣੋ ਤੇ ਤੁਹਾਡੀ ਸਾਰਿਆਂ ਦੀ ਮਿਆਉ ਮਿਆਉ ਕਰਦੀ ਮਾਣੋ। ਮੈਡਮ ਜੀ, ਮੈਡਮ ਜੀ, ਤੁਸੀਂ ਆਪਣਾ ਨਾਮ ਦੱਸੋ, ਕੀ ਹੈ?
मेरा नाम पंखुड़ी रत्रा है।
ਵਾਹ, ਪੰਖੁੜੀ ਮੈਡਮ, ਜਰਾ ਦੱਸੋ ਤਾਂ ਸੁਪਰ ਮਾਡਲ ਬੂਥ ਦੇ ਵਿੱਚ ਤੁਸੀਂ ਲੇਡੀਜ਼ ਨੂੰ ਕੀ ਸਹੂਲਤ ਦੇਣ ਜਾ ਰਹੇ ਹੋ?
हम यहाँ पे सबको सहूलतें दे रहे हैं, जिसके अंदर नेल्स भी आएंगे, मेहंदी भी आएगी, फेस पेंटिंग भी आएगी, सबको 24/7 रिफ्रेशमेंट्स भी आएंगे और बहुत कुछ आएगा। जो लोग भी यहाँ पे आ रहे हैं, चाहे वो हैंडीकैप हो, चाहे वो बच्चे हो, चाहे वो ओल्ड पीपल हो, चाहे वो कोई भी हो, हम सबको पूरी पूरी सहूलतें दे रहे हैं।
ਹਾਏ ਮੈਂ ਮਰ ਜਾਂ। ਨਾ ਮੈਨੂੰ ਬੜੇ ਦਿਨ ਹੋਏ ਪੈਸੇ ਨਹੀਂ ਸੀ ਹੈਗੇ, ਮੈਂ ਨੇਲ ਆਰਟ ਕਰਾਣਾ ਸੀ। ਭਲਾ ਮੈਡਮ ਦੱਸੋ ਹਾਂ ਭਲਾ ਕਿੰਨੇ ਪੈਸੇ ਲੱਗਣਗੇ ਮਹਿੰਦੀ ਲਵਾਉਣ ਦੇ ਤੇ ਨੇਲ ਆਰਟ ਕਰਨ ਦੇ?
यहाँ पे सब कुछ फ्री है, आप बस आओ और जो मर्जी करवाओ, बस सबसे पहले वोट दो और उसके बाद जो करवाना चाहो करवाओ।
ਹਾਏ ਨੀ ਮੈਂ ਮਰ ਜਾਂ।
ਨੀ ਮੈਨੂੰ ਤੇ ਯਕੀਨ ਹੀ ਨਹੀਂ ਹੋਣ ਡਿਆ। ਮੈਂ ਤੇ ਜ਼ਰੂਰ ਵੋਟ ਪਾਣ ਆਵਾਂਗੀ। ਕੱਲੀ ਮੈਂ ਨਹੀਂ, ਨਾਲ ਮੈਂ ਆਪਣੀਆਂ 20 ਗਵਾਂਢਣਾਂ ਲਿਆਵਾਂਗੀ। ਸਾਰਿਆਂ ਨੂੰ ਮਹਿੰਦੀ ਵੀ ਲੱਗੂਗੀ ਤੇ ਨਾਲ ਨੇਲ ਆਰਟ ਵੀ ਹੋਊਗਾ।
बिल्कुल, सब।
ਮੈਡਮ, ਮੈਡਮ, ਮੈਂ ਹਾਂ ਰਿਪੋਰਟਰ ਸ਼ੇਰਾ ਤੇ ਸੁਣੋ ਸਵਾਲ ਜਰਾ ਮੇਰਾ। ਮੈਨੂੰ ਦੱਸੋ ਕਿ ਭਲਾ ਮਰਦਾਂ ਦੇ ਲਈ ਵੋਟਰ ਜਿਹੜੇ ਨੇ, ਉਹਨਾਂ ਨੂੰ ਕੀ ਸਹੂਲਤਾਂ ਇੱਥੇ ਦਿੱਤੀਆਂ ਜਾ ਰਹੀਆਂ ਨੇ?
उनको सिर्फ रिफ्रेशमेंट्स मिल रही हैं 24/7। यहाँ पे भांगड़ा होगा, मज़े होंगे, गेम्स होंगी बच्चों के लिए, बड़ों के लिए, जो वो बिल्कुल बोर नहीं होंगे अपनी लेडीज़ के साथ, उन्हें वेट नहीं करना पड़ेगा किसी के साथ।
ਨਾ ਮੈਨੂੰ ਕਿਤਾਬਾਂ ਪੜ੍ਹਨ ਦਾ ਬੜਾ ਸ਼ੌਂਕ ਹੈ, ਭਲਾ ਰਸਾਲਾ ਰਸੂਲਾ ਕੋਈ ਪੜ੍ਹਨ ਨੂੰ ਮਿਲੂਗਾ ਇੱਥੇ?
बिल्कुल, सब कुछ है यहाँ पे, फ्री बुक्स भी है, स्टॉल्स भी हैं। आप आओ, आप विजिट करो, वोट करो और उसके बाद आप खुद देखोगे कि आपको कितने मज़े आ रहे हैं वोटिंग के बाद।
ਓ ਬੱਲੇ ਬੱਲੇ ਬੱਲੇ, ਸਾਡੇ ਬਾਪੂ ਜੀ ਨੂੰ ਸ਼ਿਵ ਕੁਮਾਰ ਬਟਾਲਵੀ ਦੀਆਂ ਕਵਿਤਾਵਾਂ ਬੜੀਆਂ ਵਧੀਆ ਲੱਗਦੀਆਂ। ਇੱਥੋਂ ਆਪਾਂ ਸ਼ਿਵ ਕੁਮਾਰ ਬਟਾਲਵੀ ਦੀ ਕਿਤਾਬ ਫ੍ਰੀ ਆਫ ਕਾਸਟ ਲੈ ਕੇ ਜਾਵਾਂਗੇ। ਤੇ ਨਾਲ ਹੀ ਮੈਡਮ, ਇਹ ਵੀ ਦੱਸੋ ਭਲਾ, ਗਰਮੀ ਬੜੀ ਪੈ ਰਹੀ ਹੈ ਤੇ ਚੋਣ ਕਮਿਸ਼ਨ ਭਲਾ ਕਿਹੜਾ ਤੋਹਫਾ ਦੇ ਰਿਹਾ ਹੈ ਜਿਹਦੇ ਨਾਲ ਧਰਤੀ ਹਰੀ ਭਰੀ ਹੋ ਜਾਵੇ?
यहाँ पे सबको प्लांट्स गिफ्ट होंगे। आप वोट डाल के जब एग्जिट विजिट करेंगे तो सबको फ्री गिफ्ट्स भी मिल रहे हैं और सबको अच्छे अच्छे प्लांट्स भी मिल रहे हैं ताकि आप घर लेकर जाओ और इको फ्रेंडली इन्वायरमेंट अवेयर करो।
ਓ ਜਿਉਂਦਾ ਰਵੇ ਚੋਣ ਕਮਿਸ਼ਨ ਤੇ ਬੱਲੇ ਬੱਲੇ ਮੈਡਮ ਪੰਖੁੜੀ ਦੀ, ਜਿੰਨੇ ਸਾਨੂੰ ਇੰਨੀਆਂ ਸਾਰੀਆਂ ਸਹੂਲਤਾਂ ਦੇ ਬਾਰੇ ਜਾਣੂ ਕਰਵਾਇਆ। ਨਾ ਮੈਂ ਕੀ, ਇੱਥੇ ਤੇ ਦੂਸਰੇ ਬੂਥਾਂ ਦੇ ਵੋਟਰ ਵੀ ਤਰਸਣਗੇ ਕਿ ਸਾਡੀ ਵੋਟ ਕਿਤੇ ਭਵਨਸ ਐਸਐਲ ਪਬਲਿਕ ਸਕੂਲ 'ਚ ਬਣੀ ਹੁੰਦੀ। ਕਿਉਂ ਮਾਣੋ, ਮੈਂ ਠੀਕ ਕਿਹਾ ਕਿ ਗਲਤ ਕਿਹਾ? ਨਾ ਸ਼ੇਰੇ, ਤੂੰ ਭਲਾ ਕੋਈ ਗਲਤ ਗੱਲ ਕਹਿ ਸਕਦਾ ਹੈ? ਨਾ ਤੂੰ ਗਲਤ ਗੱਲ ਕਹਿ ਸਕਦਾ ਹੈ, ਨਾ ਮੈਂ ਗਲਤ ਗੱਲ ਕਹਿ ਸਕਦੀ ਹਾਂ, ਕਿਉਂਕਿ ਅਸੀਂ ਦੋਨੋਂ ਹਾਂ ਦੇਸੀ ਚੈਨਲ ਦੇ ਦੇਸੀ ਰਿਪੋਰਟਰ ਤੇ ਅਸੀਂ ਪੇਸ਼ ਕੀਤੀ ਤੁਹਾਡੇ ਸਾਹਮਣੇ ਭਵਨਸ ਐਸਐਲ ਪਬਲਿਕ ਸਕੂਲ ਦੇ ਬੂਥ ਨੰਬਰ 190, 191 ਤੇ 192 ਦੀ ਪੂਰੀ।
1 ਜੂਨ ਨੂੰ ਵੋਟਾਂ, ਵੋਟਾਂ ਪਾਉਣ ਨੂੰ ਜਾਣਾ ਏ। 1 ਜੂਨ ਨੂੰ ਵੋਟਾਂ, ਵੋਟਾਂ ਪਾਉਣ ਨੂੰ ਜਾਣਾ ਏ।